ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਉਂਦੇ 4-5 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 5 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿਣ ਵਾਲਾ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ। ਪੰਜਾਬ ਦੀ ਗੱਲ ਕਰੀਏ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਆ ਬੱਦਲਵਾਈ ਬਣੀ ਹੋਈ ਆ। ਹਲਕੇ ਲੈਵਲ ਦੀ ਟੁੱਟਵੀਂ ਬੱਦਲਵਾਈ ਅੱਜ ਦਿਨ ਭਰ ਪੰਜਾਬ ਦੇ ਵਿੱਚ ਗੁਜ਼ਰਦੀ ਰਹੇਗੀ ਔਰ ਹਰਿਆਣਾ ਦੇ ਵਿੱਚ ਵੀ ਜਿਹੜੀ ਆ ਬੱਦਲਵਾਈ ਟੁੱਟਵੇਂ ਰੂਪ ਦੇ ਵਿੱਚ ਬਣਦੀ ਰਹੇਗੀ। ਸੋ ਇਹਦਾ ਕੋਈ ਖਾਸਾ ਪ੍ਰਭਾਵ ਨਹੀਂ ਹੈ ਜੀ। ਤੇ ਟੈਂਪਰੇਚਰ ਦੀ ਜੇਕਰ ਗੱਲ ਕਰੀਏ ਤਾਂ ਅੱਜ ਦਿਨ ਦੇ ਟੈਂਪਰੇਚਰ ਹੈ ਜਿਹੜੇ 29 ਡਿਗਰੀ ਤੋਂ ਲੈ ਕੇ 32 33 ਦੇ ਗੇੜ 'ਚ ਜਿਹੜੀ ਆ ਦਰਜ ਹੋ ਸਕਦੇ ਆ ਔਰ ਜਿਹੜੀ ਆ ਮੌਸਮ ਲਗਭਗ ਸਾਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਸਾਫ਼ ਹੀ ਰਹੇਗਾ। ਇਸ ਬੱਦਲਵਾਈ ਦਾ ਕੋਈ ਖਾਸਾ ਪ੍ਰਭਾਵ ਹੈ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ। ਹਲਕੇ ਲੈਵਲ ਦਾ ਇਹ ਸਿਸਟਮ ਹੈ ਤੇ ਟੁੱਟਵੀਂ ਬੱਦਲਵਾਈ ਜਿਹੜੀ ਆ ਆਉਂਦੇ 24 ਘੰਟਿਆਂ ਦੌਰਾਨ ਇਸੇ ਤਰ੍ਹਾਂ ਬਣਦੀ ਰਹੇਗੀ। ਜੇਕਰ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਜੀ, ਜੋ ਕਿ ਤੁਹਾਡੇ ਸਕਰੀਨ ਤੇ ਅੰਕੜੇ ਨੇ, ਜੋ ਕਿ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ, 1 ਤਰੀਕ ਔਰ 2 ਤਰੀਕ ਜਾਂ ਤੇ ਯਾਨੀ ਕਿ ਜਿਹੜੇ ਆਉਂਦੇ 48 ਘੰਟੇ ਹੋਣਗੇ ਤੇ ਮੌਸਮ ਬਿਲਕੁਲ ਸਾਫ਼ ਹੈ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਜਿਹੜੀ ਬੱਦਲਵਾਈ ਵਾਲਾ ਮਾਹੌਲ ਨਹੀਂ ਹੈ। 3 ਤਰੀਕ ਨੂੰ ਇੱਕ ਹਲਕੇ ਲੈਵਲ ਦਾ ਜਿਹੜਾ ਸਿਸਟਮ ਹੈ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਕਹਿ ਸਕਦੇ ਹਾਂ, ਇਹ ਐਂਟਰ ਕਰੂਗਾ ਪੰਜਾਬ ਔਰ ਹਰਿਆਣੇ ਦੇ ਵਿੱਚ ਤੇ 3 ਦਿਨ ਦੇ ਦੌਰਾਨ ਜਿਹੜੀ ਆ ਬੱਦਲਵਾਈ ਬਣ ਸਕਦੀ ਹੈ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਜਿਹੜੇ ਆ ਇਹ ਸਿਸਟਮ ਦੇ ਸਕਦਾ ਹੈ ਜੀ। ਪੰਜਾਬ ਹਰਿਆਣੇ ਦੇ ਜ਼ਿਆਦਾਤਰ ਖੇਤਰਾਂ ਨੂੰ ਕਵਰ ਕਰੂਗਾ, 3 ਦਿਨ ਪੂਰੀ ਤਰ੍ਹਾਂ ਐਕਟੀਵੇਟ ਰਹੂਗਾ ਤੇ 3 ਦੀ ਸ਼ਾਮ ਤੇ 4 ਤੇ ਸ਼ਾਮ ਤੱਕ ਵਿਚਕਾਰ ਜਿਹੜਾ ਮੀਂਹਾਂ ਦਾ ਸਪੈਲ ਲੱਗ ਸਕਦਾ। ਹਲਕੇ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਜ ਹੋਣਗੇ ਤੇ ਦੋ ਕੁ ਥਾਵਾਂ ਤੇ ਹੋ ਸਕਦਾ, ਦੋ ਚਾਰ ਥਾਵਾਂ ਤੇ ਦਰਮਿਆਨੇ ਮੀਂਹ ਵੀ ਜਿਹੜੇ ਆ ਵੇਖਣ ਨੂੰ ਮਿਲ ਸਕਦੇ ਆ, ਖਾਸ ਕਰ ਆਪਣੇ ਜਿਹੜੇ ਸਰਹੱਦੀ ਖੇਤਰ ਹੈ ਔਰ ਆਪਣੇ ਮਾਝੇ ਦੇ ਗੁਰਦਾਸਪੁਰ, ਪਠਾਨਕੋਟ ਔਰ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਦੂਜੇ ਪਾਸੇ ਸਾਰੇ ਪੰਜਾਬ ਦੇ ਵਿੱਚ ਬੱਦਲਵਾਈ ਬਣੇਗੀ, ਹਰਿਆਣੇ ਦੇ ਵਿੱਚ ਵੀ, ਔਰ 5 ਤਰੀਕ ਨੂੰ ਬੱਦਲਵਾਈ ਦਿੰਦਾ ਹੋਇਆ ਇਹ ਸਿਸਟਮ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਏਗਾ ਤੇ 6 ਤਰੀਕ ਤੋਂ ਮੌਸਮ ਹੈ ਜਿਹੜਾ ਮੁੜ ਤੋਂ ਸਾਫ਼ ਹੋ ਜਾਏਗਾ। ਫਿਲਹਾਲ ਇਹ ਸੀਗੀ ਜੀ ਆਉਣ ਵਾਲੇ 5-6 ਦਿਨਾਂ ਦੀ ਅਪਡੇਟ 6 ਤਰੀਕ ਤੱਕ ਦੀ। ਤੇ ਉਸ ਤੋਂ ਬਾਅਦ 10-12 ਤਰੀਕ ਤੱਕ ਦੀ ਜੇਕਰ ਗੱਲ ਕਰੀਏ ਤੇ ਇਸ ਤੋਂ ਬਾਅਦ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਤੇ ਮੌਸਮ ਆਪਣਾ ਫਿਰ 6 ਤਰੀਕ ਤੋਂ ਲੈ ਕੇ 12, 13, 14 ਤਰੀਕ ਤੱਕ ਬਿਲਕੁਲ ਸਾਫ਼ ਰਹੇਗਾ ਔਰ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਉਹ ਦਰਜ ਕੀਤਾ ਜਾਏਗਾ ਆਉਂਦੇ ਦਿਨਾਂ ਦੇ ਦੌਰਾਨ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।